ਕੰਧ ਪਾਰ ਕੀਤੀ ਹੈ ਕਦੋਂ ਕੀਤੀ ਹੈ ਤੇ ਉਸ ਤੋਂ ਬਾਅਦ ਕੀ ਵਾਕਿਆ ਹੋਇਆ ਕਿੱਥੇ ਫੜੇਗੇ ਤੁਸੀਂ ਤੇ ਕਦੋਂ ਤੁਸੀਂ ਵਾਪਸ ਆਏ ਸਰ ਸੂਰੀ ਨੇਮ ਉਤਰਨ ਤੋਂ ਬਾਅਦ ਜੀ 5-6 ਮਹੀਨੇ ਦੇ ਮੈਨੂੰ ਜੀ ਰਾਜ ਏਜੰਡਾ ਨੇ ਰੱਖਿਆ ਜੀ ਸੂਰੀ ਨੇਮ ਉਤਰਿਆ ਉਸ ਤੋਂ ਬਾਅਦ ਕਿਸ਼ਤੀਆਂ ਰਾਈ ਜਿੱਦਾਂ ਅੱਗੇ ਦੂਜੀ ਕੰਟਰੀ ਜਿੱਦਾਂ ਬ੍ਰਾਜ਼ੀਲ ਗਿਆ ਜੀ ਗੁਆਨਾ ਗਿਆ ਪਲੇਵੀਆ Peru Ecuador ਹੁੰਦੇ ਹੁੰਦੇ ਆ ਕਲੰਬੀਆ ਕਲੰਬੀਆ 4 ਮਹੀਨੇ ਮੈਨੂੰ ਕਲੰਬੀਆ ਰੋਕਿਆ ਗਿਆ ਜੀ ਉੱਤੋਂ ਵਾਰ ਮੈਂ ਪਨਾਮਾ ਜੰਗਲ ਤੇ ਇੰਟਰਵਿਊ ਆਇਆ ਜੀ ਕਈ ਲੋਕ ਜਾਂਦੇ ਨੇ ਪਨਾਮਾ ਜੰਗਲ ਤੇ ਉਹਨਾਂ ਦੀ ਉਹ ਕੁਸ਼ਕ ਨਹੀਂ ਮਿਲਦੀ ਉੱਥੇ ਰਹਿ ਜਾਂਦੇ ਜਾਂ ਕੁਝ ਹੋ ਜਾਂਦਾ ਜਾਂ ਉਹ ਮਾਰ ਦਿੱਤੇ ਜਾਂਦੇ ਨੇ ਇਦਾਂ ਦੀ ਕੋਈ ਕਹਾਣੀ ਹੈਗੀ ਕਈ ਜ਼ਿਆਦਾਤਰ ਜਿਹੜੇ ਡੌਂਕਰ ਆ ਰਾਜ ਹੀ ਬੰਦੇ ਨੂੰ ਪੈਸੇ ਕਰਕੇ ਵੀ ਮਾਰ ਦਿੰਦੇ ਆ ਚਾਹੇ ਉਹਨਾਂ ਪਿੱਛੇ ਵੀ ਜਾਂ ਡੌਂਕਰ ਪੈਂਦੇ ਮਾਫੀਆ ਪੈਂਦਾ ਹੈ ਪਨਾਮਾ ਜੰਗਲ ਦੀ ਗੇਓ ਤੇ ਕਿੱਦਾਂ ਦੇ ਹਾਲਾਤ ਸੀ ਕੀ ਕੁਝ ਖਾਣਾ ਪਿਆ ਤੇ ਕਿੰਨੇ ਦਿਨ ਲੱਗੇ ਤੁਹਾਨੂੰ ਪਨਾਮਾ ਜੰਗਲ ਪਾਰ ਕਰਦੇ ਉਸ ਕੰਨ ਤੱਕ ਪਹੁੰਚ ਸਰ ਪਨਾਮਾ ਜੀ 6 ਦਿਨ ਲੱਗੇ ਜੀਾਨੂੰ ਪਨਾਮਾ ਜੰਗਲ ਦੇ ਵਿੱਚ ਖਾਣ ਪੀਣ ਲਈ ਸਾਰੇ ਇਹ ਖਪਰਾ ਦੇ ਕੋਈ ਪੌਂਦਾ ਨਹੀਂ ਜੀ ਬਿਸਕਟ ਵਾਲੇ ਬਰੈਡ ਵਾਲੇ ਕੁਝ ਖਾਣ ਲਈ ਜਿੱਦਾਂ ਕੋਈ ਕੈਂਕੂਨ ਜਾਂ ਠੰਡੇ ਦੇ ਪਾਲੇ ਜਾਂ ਕੋਈ ਵੀ ਉਹ ਚੀਜ਼ਾਂ ਸਾਰ ਜਿਹੋ ਅਸੀਂ ਖੜੀਆਂ ਸੀ ਨਾਲ ਉਹ ਵੱਤ-ਵੱਤ ਇੱਕ ਦਿਨ ਜਾਂ ਦੋ ਦਿਨ ਚੱਲਦੀਆਂ ਜੀ ਕੀ ਖਾਦਾ ਉੱਥੇ ਭੁੱਖ ਵੀ ਲੱਗੀ ਹੋਣੀ ਆ ਰਸਤਾ ਵੀ ਪਹਾੜੀ ਸੀਗਾ ਮਤਲਬ ਔਕੜਾਂ ਵੀ ਕਾਫੀ ਸੀ ਮੁਸ਼ਕਲਾਂ ਵੀ ਕਾਫੀ ਵੀ ਪੇਸ਼ ਆਈਆਂ ਨੇ ਤੇ ਕੀ ਖਾ ਕੇ ਗੁਜ਼ਾਰਾ ਕਰਦੇ ਨੇ ਭਈ ਮਤਲਬ ਪਾਣੀ ਦੇ ਵਿੱਚ ਜੋ ਮੱਛੀਆਂ ਫੜ ਕੇ ਉਹ ਵੀ ਖਾਦੀਆਂ ਆਪਣੀ ਭੁੱਖ ਲਈ ਕੋ ਕੋਹ ਮੁੰਡਿਆਂ ਸਰਦਾਰਾਂ ਦੇ ਪੱਤੇ ਵੀ ਖਾਦੇ ਸੀ ਫਰਵਰੀ 2007 ਨੂੰ 2 ਫਰਵਰੀ 24 ਨੂੰ ਜੀ ਮੈਂ ਕੀਤੀ ਗੰਧਪਾਰ ਤਾਰਾ ਮੁੰਡਿਆਂ ਬੰਦਵਾਰ ਕਰੌਸ ਕੀਤੀ ਗਾੜੀ ਆਪਣਾ ਬਾਰਡਰ ਪਟ੍ਰੋਲ ਨੇ ਹੁਣ ਚੱਕਿਆ ਉਥੋਂ ਜੀ ਕਈ ਜਹਾਜ ਆਏ ਉਹਨਾਂ ਵਿੱਚ ਜਿਹੜੇ ਪੰਜਾਬੀ ਮੁੰਡਿਆਂ ਦਾ ਕੋਹੜੀ ਜਿਹੜੇ ਰਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਬੇੜੀਆਂ ਪਾ ਕੇ ਰੱਖਿਆ ਗਿਆ ਬੇੜੀਆਂ ਪਾ ਕੇ ਲਿਆਂਦਾ ਗਿਆ ਇਥੇ ਤੱਕ ਕਈ ਸਰਦਾਰ ਮੁੰਡਿਆਂ ਦੇ ਦਸਤਾਰਾਂ ਵੀ ਲਾ ਦਿੱਤੀਆਂ ਗਈਆਂ ਇਹ ਸੱਚੀ ਪਨਾਮਾ ਹੱਥ ਘੜੀਆਂ ਲਾ ਕੇ ਸਭ ਕੋਈ ਪੈਰਾਂ 'ਚ ਹੱਥਾਂ 'ਚ ਲੱਕ ਤੇ ਤੇ ਮੁੰਡੇ ਜਿਹੜਾ ਇੱਕ ਨਾਲ ਸਰਦਾਰੀ ਉਹਦੇ ਪਰਨਾ ਵੀ ਨਹੀਂ ਛੇੜਦੇ ਇੱਕ ਜਗਾ ਹੀ ਉਹ ਵੀ ਇਦਾਂ ਹੀ ਸਾਰੇ ਉਹਨਾਂ ਯੂਐਸਏ ਜਿਹੜੇ ਆਰਮੀ ਵੱਲੋਂ ਉਹਨਾਂ ਨੇ ਬਨਾਮਾ ਹਨੂ ਇਦਾਂ ਸ਼ੇਮ ਹੀ ਵੇਜਿਆ। ਯੂਐਸ ਸਰਕਾਰ ਵੱਲੋਂ ਬਹੁਤ ਸਾਰੇ ਨੌਜਵਾਨਾਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਤੇ ਧੜਾ ਧੜ ਜਹਾਜ਼ ਵਿੱਚ ਨੌਜਵਾਨਾਂ ਨੂੰ ਭਾਰਤ ਭੇਜਿਆ ਜਾ ਰਿਹਾ ਹੈ। ਬੀਤੀ ਰਾਤ ਚੌਥਾ ਜਹਾਜ਼ ਜੋ ਕਿ ਇੱਥੇ ਭਾਰਤ ਵਿੱਚ ਪਹੁੰਚਿਆ ਹੈ ਤੇ ਜੇ ਨੌਜਵਾਨ ਹਨ ਚਾਰ ਨੌਜਵਾਨ ਜੋ ਕਿ ਪੰਜਾਬੀ ਨਿਕਲੇ ਹਨ ਜਿਨ੍ਹਾਂ ਦੇ ਦੋ ਨੌਜਵਾਨ ਜੋ ਜ਼ਿਲ੍ਹਾ ਗੁਦਾਸਪੁਰ ਦੇ ਸੰਨ ਸੋ ਅੱਜ ਅਸੀਂ ਪਹੁੰਚੇ ਹਾਂ ਉਸੇ ਨੌਜਵਾਨਾਂ ਕੋ ਪਿੰਡ ਚੌਧਰਪੁਰ ਵਿਖੇ ਅਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿਉਂਕਿ ਕਾਫੀ ਪੈਸਾ ਲਗਾ ਕੇ ਚੰਗੇ ਪੇਖ ਲਈ ਜਾਂਦੇ ਨੇ ਤੇ ਅਤੇ ਉੱਥੇ ਜਾ ਕੇ ਜਦੋਂ ਐਸਾ ਵਤੀਰਾ ਐਸਾ ਮਾੜਾ ਵਤੀਰਾ ਕੀਤਾ ਜਾਂਦਾ ਤੇ ਡੌਂਕਰਾਂ ਵੱਲੋਂ ਉਹਨਾਂ ਨੂੰ ਜੋਤ ਸਿਹ ਦਿੱਤੇ ਜਾਂਦੇ ਹਨ ਅਤੇ ਅੱਗੇ ਜਾ ਕੇ ਜੋ ਸਰਕਾਰ ਵੱਲੋਂ ਰਿਪੋਰਟ ਕੀਤਾ ਜਾਂਦਾ ਹੈ ਤੇ ਆ ਅਖੀਰਕਾਰ ਉਹ ਇੰਨਾ ਪੈਸਾ ਖਰਚ ਕੇ ਘਰ ਵਾਪਸ ਆ ਜਾਂਦੇ ਹਨ ਕਿਤੇ ਨਾ ਕਿਤੇ ਘਰ ਵਿੱਚ ਵੀ ਨਿਬੋਸ਼ੀ ਹੁੰਦੀ ਹੈ ਕਿਉਂਕਿ ਇੰਨਾ ਪੈਸਾ ਲਗਾ ਕੇ ਜੋ ਚੰਗੇ ਪੇਖ ਲਈ ਨੌਜਵਾਨ ਨੂੰ ਭੇਜਿਆ ਜਾਂਦਾ ਹੈ ਤੇ ਉਹ ਵਾਪਸ ਆ ਜਾਂਦਾ ਹੈ ਸੋ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਨਾਲ ਚੌਧਰਪੁਰ ਪਿੰਡ ਪਹੁੰਚੇ ਹਾਂ ਤੇ ਕੀ ਕੀ ਹੋਇਆ ਕਦੋਂ ਗਿਆ ਤੇ ਰਸਤੇ ਚ ਕੀ ਕੀ ਮੁਸ਼ਕਲ ਆਈਆਂ ਤੇ ਵਾਪਸ ਕਿਦਾਂ ਪਹੁੰਚਿਆ ਗਿਆ ਸੱਸੀ ਦਾ ਵੀਰੇ ਸੱਸੀ ਦਾ ਵੀਰ ਜੀ ਇਹ ਵੀ ਜੀ ਕੀ ਨਾਮ ਆਪਣਾ ਤੇ ਕਦੋਂ ਗਏ ਸੀ ਤੁਸੀਂ ਉੱਥੇ ਸਰ ਮੈਂ ਜਗਰਾਤ ਸਿੰਘ ਜੀ ਪਿੰਡ ਚੌਧਰਪੁਰ ਜ਼ਿਲ੍ਹਾ ਗਰਦਾਖਪੁਰ ਤੇ ਸਰ ਮੈਂ 28 ਜੁਲਾਈ ਨੂੰ ਗਿਆ ਸੀ ਜੀ ਇਥੋਂ ਬੰਬੇ ਤੋਂ ਜੀ 28 ਜੁਲਾਈ ਨੂੰ ਗਿਆ ਸੀ ਬੰਬੇ ਤੋਂ ਸੂਰੀਨੇਮ ਜੀ ਸਾਊਥ ਅਮਰੀਕਾ ਸੂਰੀਨੇਮ ਉੱਥੇ ਉਤਰਿਆ ਜੀ ਪਹਿਲੀ ਕੰਟਰੀ ਉਹ ਜੀ ਇਹ ਕਦੋਂ ਫਿਰ ਉਸੇ ਪਹੁੰਚੇ ਜਦੋਂ ਤੁਸੀਂ ਜਿਹੜੀ ਕੰਧ ਪਾਰ ਕੀਤੀ ਐ ਕਦੋਂ ਕੀਤੀ ਐ ਤੇ ਉਸ ਤੋਂ ਬਾਅਦ ਕੀ ਵਾਕਿਆ ਹੋਇਆ ਕਿੱਥੇ ਫੜੇਗੇ ਤੁਸੀਂ ਤੇ ਕਦੋਂ ਤੁਸੀਂ ਵਾਪਸ ਆਇਓ ਸਰ ਸੂਰੀ ਨੇ ਮੁੱਤਤ ਬਾਅਦ ਜੀ 5 6 ਮਹੀਨੇ ਦੇ ਮੈਨੂੰ ਜੀ ਰਾਜ ਏਜੰਡਾ ਨੇ ਰੱਖਿਆ ਜੀ ਸੂਰੀ ਨੇ ਮੁੱਤਰੇ ਉਤ ਤੋਂ ਬਾਅਦ ਕਿਸ਼ਤੀਆਂ ਰਾਈ ਜਿੱਦਾਂ ਅੱਗੇ ਦੂਜੀ ਕੰਟਰੀ ਜਿੱਦਾਂ ਬ੍ਰਾਜ਼ੀਲ ਗਿਆਂ ਜੀ ਗਵਾਨਾ ਗਿਆਂ ਬਿਲੀਵੀਆ ਪੇਰੂ ਇਕਵਾਡੋਰ ਹੁੰਦੇ ਹੁੰਦੇ ਆ ਕਲੰਬੀਆ ਕਲੰਬੀਆ ਚਾਰ ਚਾਰ ਮਹੀਨੇ ਮੈਨੂੰ ਕਲੰਬੀਆ ਰੋਕਿਆ ਗਿਆ ਜੀ ਉਥੇ ਡੋਂਕਰਾਂ ਦੇ ਘਰੇ ਚਾਰ ਮਹੀਨੇ ਰਿਹਾ ਉਤੋਂ ਬਾਅਦ ਮੈਂ ਪਨਾਮਾ ਜੰਗਲ ਚ ਐਂਟਰ ਹੋਇਆ ਜੀ ਪਨਾਮਾ ਜੰਗਲ ਇੱਕ ਇਹ ਦੇਖਿਆ ਜਾ ਤੇ ਬੜਾ ਭਿਆਨਕ ਜੰਗਲ ਆ ਇੱਥੇ ਇੱਕ ਫਿਲਮ ਵੀ ਚਿਤੇ ਆਉਂਦੀ ਆ ਜਿਹੜਾ ਚਲ ਮੈਕਸੀਕੋ ਚਲੀਏ ਉਸੇ ਅਧਾਰ ਤੇ ਮੇਰਾ ਖਲ ਬਣੀ ਆ ਕੋ ਪਨਾਮਾ ਜੰਗਲ ਵਿੱਚ ਕਈ ਲਾਸ਼ਾਂ ਵੀ ਵਿਖੀਆਂ ਕਈ ਭੁੱਖੇ ਵੀ ਰਹਿਣਾ ਪਿਆ ਕਈ ਨਦੀਆਂ ਪਾਰ ਕਰਨੀਆਂ ਪਈਆਂ ਕਈ ਆਪਣਾ ਉਹ ਦੇਖਣ ਮਿਲਦੀਆਂ ਉਸੇ ਤਰ੍ਹਾਂ ਸੀਗਾ ਸਰ ਹਾਂਜੀ ਉਸੇ ਤਰ੍ਹਾਂ ਸੇਮ ਜੀ ਜਿੱਦਾਂ ਫਿਲਮ ਚ ਦਿਖਾਇਆ ਗਿਆ ਜੀ ਜੀ ਉਤੋਂ ਵੀ ਜ਼ਿਆਦਾ ਇਸ ਗੁੱਚ ਦੇ ਘਾਟ ਵਿਖਾਇਆ ਗਿਆ ਜੀ ਰੀਅਲ ਜਿਤੇ ਉਤੋਂ ਵੀ ਜ਼ਿਆਦਾ ਜੰਗਲ ਦੇ ਵਿੱਚ ਹੀ ਆਪਣੇ ਭੁਵਖ ਲਈ ਗਏ ਸੀ ਚੰਗੇ ਲਈ ਸੋਚਿਆ ਸੀ ਪਨਾਮਾ ਜੀ ਵੀ ਅਸੀਂ ਗਿਆ ਵੀ ਕੋਈ ਚੱਕਰ ਨਹੀਂ ਚਲ ਜਾਗੇ ਆਪਾਂ ਗਾੜੀ ਯੂਐਸਏ ਪਹੁੰਚਾਂਗੇ ਭੁਵਖ ਬੰਜੂ ਕੋਈ ਚੰਗਾ ਕੁਝ ਕਰਾਂਗੇ ਕਮਾਵਾਂਗੇ ਤੇ ਕੀ ਕਲਪਤ ਹੋਈ ਪਨਾਮਾ ਜੰਗਲ ਦੇ ਗਏ ਉਹ ਤੇ ਕਿੰਦਾ ਤੇ ਹਾਲਾ ਸੀ ਕੀ ਕੁਝ ਖਾਣਾ ਪਿਆ ਤੇ ਕਿੰਨੇ ਦਿਨ ਲੱਗੇ ਤੁਹਾਨੂੰ ਪਨਾਮਾ ਜੰਗਲ ਪਾਰ ਕਰਦੇ ਉਸ ਕੰਨ ਤੱਕ ਪਹੁੰਚਦੇ ਸਰ ਪਨਾਮਾ ਜੀ 6 ਦਿਨ ਲੱਗੇ ਜੀ ਨੂੰ ਪਨਾਮਾ ਜੰਗਲ ਦੇ ਵਿੱਚ ਕਾਣ ਬੀਨ ਲਈ ਸਾਰ ਇਹੋ ਹੀ ਕੀ ਜੋ ਬੈਕਾਂ ਦੇ ਵਿੱਚ ਗਿੱਟ ਦੇ ਵਿੱਚ ਖਪਰਾ ਦੇ ਕੋਈ ਪਾਉਂਦਾ ਨਹੀਂ ਸੀ ਬਿਸਕਟ ਪਾਲੇ ਬਰੈਡ ਪਾਲੇ ਕੁਝ ਖਾਣ ਲਈ ਜਿੱਦਾਂ ਕੋਈ ਕੈਣ ਗੂਣ ਜਾਂ ਠੰਡੇ ਦੇ ਪਾਲੇ ਜਾਂ ਕੋਈ ਵੀ ਉਹ ਚੀਜ਼ਾਂ ਸਾਰ ਜਿਹੋ ਅਸੀਂ ਖੜੀਆਂ ਸੀ ਨਾਲ ਉਹ ਵੱਤ ਵੱਤ ਇੱਕ ਦਿਨ ਜਾਂ ਦੋ ਦਿਨ ਚੱਲਦੀਆਂ ਜੀ ਉਸ ਤੋਂ ਬਾਅਦ ਫਿਰ ਕੀ ਖਾਦਾ ਉਥੇ ਭੁੱਖ ਵੀ ਲੱਗੀ ਹੋਣੀ ਆ ਰਸਤਾ ਵੀ ਪਹਾੜੀ ਸੀਗਾ ਮਤਲਬ ਔਕੜਾਂ ਵੀ ਕਾਫੀ ਸੀ ਮੁਸ਼ਕਲਾਂ ਵੀ ਕਾਫੀ ਪੇਸ਼ ਆਈਆਂ ਨੇ ਤੇ ਕੀ ਖਾ ਕੇ ਗੁਜ਼ਾਰਾ ਕਰਦੇ ਰਹੇ ਸਾਰੇ 17 ਜਣਾਂ ਦਾ ਗਰੁੱਪ ਵੀ ਸੀ ਸਾਰ ਤੇ ਦੋ ਤਿੰਨ ਦਿਨਾਂ ਦੇ ਜੋ ਸਾਡੇ ਕੋਲ ਸਮਾਨ ਹੀ ਪਾਉ ਖਾਂਦੇ ਰਹੇ ਜਦੋਂ ਸਮਾਨ ਮੁੱਕਣ ਤੋਂ ਬਾਅਦ ਜੀ ਅਹੀਂ ਸਾਡੇ ਨਾਲ ਸਰਦਾਰ ਹੀ ਮੁੰਡੇ ਅਹੀਂ ਮਤਲਬ ਪਾਣੀ ਦੇ ਵਿੱਚ ਜੋ ਮੱਛੀਆਂ ਫੜ ਕੇ ਉਹ ਵੀ ਖਾਦੀਆਂ ਆਪਣੀ ਭੁੱਖ ਲਈ ਕੋਹ ਮੁੰਡਿਆਂ ਸਰਦਾਰਾਂ ਨੇ ਪੱਤੇ ਵੀ ਖਾਦੇ ਜੀ ਭੁੱਖ ਲਈ ਜੀ ਬਿਲਕੁਲ ਇਹ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਘਰ ਦੀਆਂ ਕਿਉਂਕਿ ਹਾਲਾਤ ਵਿੱਚ ਕਾਫੀ ਅੱਛੇ ਨਹੀਂ ਉਸ ਘਰ ਦੇ ਫਿਰ ਵੀ ਚੰਗੇ ਕੋਈ ਖਲੀ ਨੌਜਵਾਨ ਜਾਂਦਾ ਹੈ ਪੈਸੇ ਖਰਚੇ ਜਾਂਦਾ ਹੈ ਲੇਕਿਨ ਜਦੋਂ ਐਸ ਹਾਲਾਤ ਬਣ ਜਾਂਦੇ ਹਨ ਡਿਪੋਰਟ ਹੋ ਕੇ ਵਾਪਸ ਆਉਣਾ ਪੈਂਦਾ ਹੈ ਘਰ ਤੇ ਘਰ ਦੇ ਜਿਹੜੇ ਬਜ਼ੁਰਗ ਹਨ ਜਾਂ ਘਰ ਦੇ ਕੋਈ ਵੀ ਮੈਂਬਰ ਹਨ ਉਹਨਾਂ ਦੀ ਕਿਤੇ ਨਾ ਕਿਤੇ ਨਰਾਸ਼ਾ ਜ਼ਰੂਰ ਵੇਖਣ ਨੂੰ ਮਿਲਦੀ ਹੈ ਤੇ ਜਦੋਂ ਤੁਸੀਂ ਉੱਥੇ ਕੰਦ ਪਾਰ ਕੀਤੀ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ ਸਰ ਫਰਵਰੀ 2007 ਨੂੰ 7 ਨੂੰ 20 ਫਰਵਰੀ 24 ਨੂੰ ਜੀ ਮੈਂ ਕੀਦੀ ਗੰਧਪਾਰ ਦੁਆਰ ਕ੍ਰੋਸ ਕੀਤੀ ਆ 17 ਮੁੰਡਿਆਂបាន ਦੁਆਰ ਕ੍ਰੋਸ ਕੀਤੀ ਗਾੜੀ ਆਪਣਾ ਬਾਰਡਰ ਪਟ੍ਰੋਲ ਨੇ ਹਣੋ ਚੱਕਿਆ ਉਥੋਂ ਜੀ ਉਥੋਂ ਚੱਕ ਕੇ ਚੌਂਕੀ ਜੀ ਖੜਿਆ ਉੱਥੇ ਉਹਨਾਂ ਨੇ ਹਰ ਕੋ ਸਿਆਣ ਸੁਣ ਕਰਾਇਆ ਡਰੈੱਸ ਲਿਆ ਸਭ ਕੋਈ ਫਿੰਗਰ ਸਿੰਗਰ ਕਰਾਇਆ ਜੀ ਉਸ ਤੋਂ ਬਾਅਦ ਸਰ ਸਾਨੂੰ ਉਹ ਚੌਂਕੀ ਚ ਲੈ ਕੇ ਜੀ ਜੀ ਸਰ ਜੇ ਤੁਸੀਂ ਵਾਪਸ ਆਇਓ ਜਾਂ ਜਹਾਜ਼ ਇਸ ਪਿੱਛੇ ਜੇ ਕਈ ਜਾ ਜਾਏ ਉਹਨਾਂ ਵਿੱਚ ਜਿਹੜੇ ਪੰਜਾਬੀ ਮੁੰਡਿਆਂ ਦਾ ਕੋਹ ਹੋਰ ਵੀ ਜਿਹੜੇ ਰਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਬੇੜੀਆਂ ਪਾ ਕੇ ਰੱਖਿਆ ਗਿਆ ਬੇੜੀਆਂ ਪਾ ਕੇ ਲਿਆਂਦਾ ਇਥੇ ਤੱਕ ਕਿ ਕਈ ਸਰਦਾਰ ਮੁੜਿਆਂ ਦੇ 17 ਵੀ ਲਾ ਦਿੱਤੀਆਂ ਗਈਆਂ ਇਹ ਸੱਚੀ ਸਰ ਸੱਚੀ ਜੀ ਸਾਡੇ ਨਾਲ ਵੀ ਹਨ ਜੋ ਡਿਪੋਰਟ ਕੀਤਾ ਆ ਪਨਾਮਾ ਭੇਜਿਆ ਗਿਆ ਉਹਨਾਂ ਨੇ ਪਨਾਮਾ ਹੱਤ ਘੜੀਆਂ ਲਾ ਕੇ ਸਭ ਕੁਝ ਪੈਰਾਂ 'ਚ ਹੱਥਾਂ 'ਚ ਲੱਕ ਤੇ ਤੇ ਮੁੜੇ ਜਿਹੜਾ ਇੱਕ ਨਾਲ ਸਰਦਾਰੀ ਉਹਦੇ ਪੰਨਾ ਵੀ ਨਹੀਂ ਛੇੜਦੇ ਇੱਕ ਰਿਹਾਗਾ ਹੀ ਉਹ ਵੀ ਇਦਾਂ ਹੀ ਸਾਰੇ ਉਹਨਾਂ ਯੂਐਸਏ ਜਿਹੜੇ ਆਰਮੀ ਵੱਲੋਂ ਉਹਨਾਂ ਨੇ ਪਨਾਮਾ ਸਾਨੂੰ ਇਦਾਂ ਸ਼ੇਮ ਹੀ ਭੇਜਿਆ ਜਦੋਂ ਵਾਪਸ ਆਏ ਵਾਪਸ ਤੁਸੀਂ ਕਹਿੰਦੇ ਵੀ ਮੈਂ ਪਨਾਮਾ ਰੁਕਿਆ ਪਨਾਮਾ 'ਚ ਇੱਕ ਹੋਟਲ ਦੀ ਤਸਵੀਰ ਸਾਹਮਣੇ ਆ ਗਈਏ ਵੀਡੀਓ ਵਿੱਚ ਜਿਹੜੇ ਹੋਟਲ ਦੇ ਲੋਕੀ ਇਹ ਹੈਲਪ ਲਈ ਮਦਦ ਵੀ ਮੰਗ ਰਹੇ ਨੇ ਉਸੀ ਹੋਟਲ 'ਚ ਰੁਕੇ ਸੀ ਕਿਤੇ ਹੋ ਕਿਸੇ ਹੋਰ ਹੋਟਲ 'ਚ ਸਰ ਉਸੇ ਹੋਟਲ 'ਚ ਸੀ ਮਮਾ ਜਿੱਥੇ ਉਹ ਹੈਲਪ ਮੰਗਣ ਦੇ ਸੀ ਉਹੀ ਹੋਟਲ ਵਿੱਚ ਆਪਾਂ ਵੀ ਰੁਕੇ ਸੀ ਤੇ ਉਸ ਹੋਟਲ ਵਿੱਚ ਵਤੀਰਾ ਕਿਸ ਤਰ੍ਹਾਂ ਰਿਹਾ ਤੁਹਾਡੇ ਪੰਜਾਬੀਆਂ ਦਾ ਖਾਸ ਕਰਕੇ ਜਾਂ ਔਰਤਾਂ ਵੀ ਹੋਣਗੀਆਂ ਉਹਨਾਂ ਦਾ ਵਤੀਰਾ ਕਿਸ ਤਰ੍ਹਾਂ ਰਿਹਾ ਹੋਟਲ 'ਚ ਸਰ ਕੋਈ ਯੂਐਨਈ ਦੀ ਸੰਸਥਾ ਹੈ ਜੀ ਕੋਈ ਓਵਾਈਐਮ ਵਾਲਿਆਂ ਦੀ ਉਹਨਾਂ ਦੇ ਅੰਦਰ ਹੀ ਆਪਾਂ ਉਹਨਾਂ ਨੇ ਖਾਣ ਪੀਣ ਦੀ ਵੀ ਚਲੋ ਦਿੰਦੇ ਸਭ ਕੁਝ ਤੇ ਬਾਕੀ ਇਹ ਵੀ ਪੂਰੇ ਹੋਟਲ ਦੇ ਵਿੱਚ ਆਰਮੀ ਲਾਈ ਹੋਈ ਸੀ ਹਰ ਕਮਰੇ ਦੇ ਬਾਹਰ ਦੋ ਆਰਮੀ ਵਾਲੇ ਸੀਗੇ ਫੀ ਕੋਈ ਖੁਦ ਖੁਸ਼ੀ ਨਾ ਕਰੇ ਜਾਂ ਕੋਈ ਸੁਸਾਇਟੀ ਨਾ ਕਰ ਲੈ ਜਾਂ ਕੋਈ ਟੈਨਸ਼ਨ ਦੇਵੇ ਜੀ ਸਾਰੇ ਉਸ ਟਾਈਮ ਇੱਕ ਤਰੀਕੇ ਦਾ ਤੁਹਾਨੂੰ ਕੈਦ ਕਰਕੇ ਰੱਖਿਆ ਸੀ ਉਹ ਹੋਟਲ ਵਿੱਚ ਹਾਂਜੀ ਸਰ ਕੈਦ ਕੀਤਾ ਵੀ ਜਾਂ ਕੋਈ ਬਾਹਰ ਨਾ ਜਾ ਸਕੇ ਜਾਂ ਕੋਈ ਇਥੋਂ ਭੱਜ ਨਾ ਸਕੇ ਕੋਈ ਤੇ ਉਥੋਂ ਦੀ ਸਰਕਾਰ ਵੱਲੋਂ ਕੋਈ ਤਾਂ ਨਹੀਂ ਲਗਿਤਾ ਕਿ ਵੀ ਜੇ ਇੱਥੇ ਰਹਿ ਪੋ ਜਾਂ ਤੁਸੀਂ ਕਿਸੇ ਨੇ ਕਿਹਾ ਵੀ ਅਸੀਂ ਵਾਪਸ ਨਹੀਂ ਜਾਣਾ ਜਾਈ ਇੱਥੇ ਰਹਿਣਾ ਹੋਏ ਇਦਾਂ ਦੀ ਕੋਈ ਗੱਲਬਾਤ ਹੋਈ ਉੱਥੇ ਸਰ ਨਾਲ ਹੋਰ ਵੀ ਕੰਟਰੀਆਂ ਦੇ ਬੰਦੇ ਸੀ ਉਹਨਾਂ ਨੇ ਕਿਹਾ ਵੀ ਸਾਨੂੰ ਸੈਲਵ ਦਿੱਤੀ ਜਾਵੇ ਇਰਾਨ ਦੇ ਹੀ ਅਜਰ ਪਈ ਜਾਂਦੇ ਸੀ ਉਹਨਾਂ ਨੇ ਕਿਹਾ ਵੀ ਆਪ ਆਪਣੀਆਂ ਕੰਟਰੀਆਂ 'ਚ ਵਾਪਸ ਨਹੀਂ ਜਾਣਾ ਸਾਨੂੰ ਇੱਥੇ ਸალਮ ਦਿੱਤੀ ਜਾਵੇ ਉਹਨਾਂ ਕਿਹਾ ਕਿ ਨਾਮਾ ਸਰਕਾਰ ਨੂੰ ਤੁਹਾਨੂੰ ਮਤਲਬ ਨਾਮਾ ਸਰਕਾਰ ਨੂੰ ਦੇ ਦਾਂਗੇ ਆਪਾਂ ਉਹ ਉਹ ਜੇ ਕਰ ਸਕਣ ਤੁਹਾਨੂੰ ਸალਮ ਦੇਣ ਜਾਂ ਸਾਲ ਇੱਥੇ ਰੱਖਣ ਸੇਮਿਨਾਰ ਰੱਖਣ ਇਹ ਜੁਰਾਜੀ ਇੱਕ ਗੱਲ ਵੇਖੀ ਜਾਵੇ ਤੇ ਇੰਨੇ ਪੈਸੇ ਲਾ ਕੇ ਬੰਦਾ ਚੰਗੇ ਭੇਖ ਲਈ ਬਾਹਰ ਜਾਂਦਾ ਵੀ ਚਲੋ ਕਰਦੇ ਹਾਲਾਤ ਠੀਕ ਹੋਏ ਅਗੜਾ ਜਿਹੜਾ ਭੇਖਾ ਉਹ ਚੰਗਾ ਹੋ ਜੇ ਲੇਕਿਨ ਜਦੋਂ ਪੈਸੇ ਬਰਬਾਦ ਹੋ ਜਾਂਦੇ ਘਰ ਰਿਪੋਰਟ ਹੋ ਕੇ ਆਉਂਦਾ ਕਿਤੇ ਨਾ ਕਿਤੇ ਮਾਇੂਸੀ ਹੁੰਦੀ ਆ ਪਰਵਾਜ਼ ਵੀ ਹੁੰਦੀ ਹੈ ਤੇ ਉਸ ਜਿਹੜਾ ਜਾਂਦਾ ਉਹਨੂੰ ਵੀ ਕਾਫੀ ਮੂਸੀ ਹੁੰਦੀ ਹੈ ਸਰ ਹਰ ਕੋਈ ਚੰਗਾ ਸੋਚ ਕੇ ਜਾਂਦਾ ਜੀ ਜਾਵਾਂਗੇ ਚਾਰ ਪਿਆਹੇ ਕਮਾਵਾਂਗੇ ਕੋਈ ਕਰਜ਼ਾ ਚੁੱਕਦਾ ਕੋਈ ਲਿਮਟ ਬਣਾ ਕੇ ਕੋਈ ਕੁਝ ਕਰਕੇ ਜਾਂਦਾ ਹੈ ਆਪਣੇ ਚੰਗੇ ਲਈ ਜਾਂਦਾ ਹੈ ਜੇ ਆਪਾਂ ਕੁਝ ਕਮਾਉਂਦੇ ਕੁਝ ਕਰਦੇ ਆਪਣੇ ਦੀ ਅਸਲੀ ਕੰਨਾ ਜੀ ਆਪਣੇ ਘਰ ਲਈ ਹਰ ਕੋਈ ਹਰ ਕਿਸੇ ਦਾ ਸੁਪਨਾ ਹੁੰਦਾ ਜੀ ਸਭ ਕੋ ਸੋਚਿਆ ਜੀ ਜਾਵਾਂਗੇ ਜੀ ਬਾਕੀ ਪਤਾ ਨਹੀਂ ਵੀ ਆਪਦੇ ਨਾਲ ਆ ਆ ਕੁਝ ਹੋਊਗਾ ਜਾਨ ਨੂੰ ਰਿਪੋਰਟ ਕਰ ਦੇਣੀ ਜੀ ਤੇ ਇਹਦੋਂ ਬੈਠ ਚੰਗਾ ਨਹੀਂ ਵੀ ਅਸੀਂ ਇੰਨੇ ਪੈਸੇ ਲਾ ਕੇ ਇੱਥੇ ਕੋਈ ਕੰਮ ਸ਼ੁਰੂ ਕਰੀਏ ਪੰਜਾਬ ਤੋਂ ਆਪਣੇ ਘਰ ਚ ਆਪਣੇ ਪਰਿਵਾਰ ਚ ਰਹਿ ਸਕੀ ਤੇ ਰੋਜ਼ ਪਰਿਵਾਰ ਚ ਆਈਏ ਸੋਈਏ ਖਾਈਏ ਪਈ ਹੱਸੀ ਖੇੜੀਏ ਉੱਥੇ ਜਾ ਕੇ ਅਸੀਂ ਇਦਾਂ ਖੱਜਲ ਖਰਾਬ ਹੋ ਕੇ ਵਾਪਸ ਆਉਂਦੇ ਆ ਪੈਸਾ ਵੀ ਬਰਬਾਦ ਹੁੰਦਾ ਸਮਾਂ ਵੀ ਬਰਬਾਦ ਹੁੰਦਾ ਤੇ ਕਈ ਤੇ ਇੱਥੇ ਤੱਕੇ ਕਈ ਲੋਕ ਜਾਂਦੇ ਨੇ ਪਲਾਮਾ ਜੰਗਲ ਤੇ ਉਹਨਾਂ ਦੀ ਉਹ ਖੁਸ਼ਕ ਨਹੀਂ ਮਿਲਦੀ ਉੱਥੇ ਰਹਿ ਜਾਂਦੇ ਜਾਂ ਕੁਝ ਹੋ ਜਾਂਦਾ ਜਾਂ ਉਹ ਮਾਰ ਦਿੱਤੇ ਜਾਂਦੇ ਨੇ ਇਦਾਂ ਦੀ ਕੋਈ ਕਹਾਣੀ ਹੈਗੀ ਫਰਾਂਜੀ ਸੇਮੀਆਂ ਦੀ ਇਦਾਂ ਦੀ ਵੀ ਹੈਗੀਆਂ ਜੀ ਕਈ ਜ਼ਿਆਦਾਤਰ ਜਿਹੜੇ ਡੌਂਕਰ ਆ ਰਾਜ ਹੀ ਬੰਦੇ ਨੂੰ ਪੈਸੇ ਕਰਕੇ ਵੀ ਮਾਰ ਦਿੰਦੇ ਆ ਪੈਸੇ ਖੋਣ ਪੀਸੇ ਉਹ ਜਾਂ ਡੰਕਰ ਪੈਂਦੇ ਮਾਫੀਆ ਪੈਂਦਾ ਹੈ ਹਾਂਜੀ ਇਹ ਅੱਜ ਕੱਲ ਦੇ ਨੌਜਵਾਨ ਪੀੜ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਆ ਆਪਣੇ ਇਸ ਜੀ ਤਜਰਬੇ ਤੋਂ ਸਰ ਕਹਿਣਾ ਕਿ ਸਰ ਹਰ ਕੋਈ ਆਪਣੇ ਚੰਗੇ ਲਈ ਜਾਂਦਾ ਆ ਅਸੀਂ ਵੀ ਸੋਚਿਆ ਸੀ ਸਾਨੂੰ ਵੀ ਪਤਾ ਸੀ ਬਨਾਮਾ ਜਾਂ ਕਿਦਾਂ ਖਤਰਾ ਕੀ ਹਰ ਕੋਈ ਸੋਚਦਾ ਕਿ ਮੈਂ ਚੱਲ ਜੂੰਗਾ ਉੱਥੇ ਕੁਝ ਬਣ ਜੂੰਗਾ ਕੋਈ ਪੈਸੇ ਕਮਾਊਂਗਾ ਇਹੋ ਜੀ ਆ ਵੀ ਜਿੱਦਾਂ ਵੀ ਜਾਣਾ ਇੱਕ ਨੰਬਰ 'ਚ ਜਾਓ ਦੋ ਨੰਬਰ 'ਚ ਡੌਂਕੀ ਦਾ ਕੋਈ ਫਾਇਦਾ ਨਹੀਂ ਜੀ ਕਿਉਂਕਿ ਏਜੰਟ ਕਹਿੰਦੇ ਕੁਝ ਇੱਥੋਂ ਕੁਝ ਗਿਆ ਉਹਨਾਂ ਨੇ ਤੁਹਾਡੀ ਬਾਇਓਮੈਟ੍ਰਿਕ ਕਰਵਾ ਕੇ ਵੀਜ਼ਾ ਲਵਾਵਾਂਗੇ ਗਾੜੀ ਆ ਕੇ ਪਾਸਪੋਰਟ ਲੈ ਲੈਂਦੇ ਸਭ ਕੁਝ ਫਿਰ ੱੱਕੇ ਨਾਲ ਹੀ ਜੰਗਲਾਂ ਚ ਭੇਜਦੇ ਆ ੱੱਕੇ ਨਾਲ ਹੀ ਸਾਰਾ ਕ੍ਰੋਸ ਕਰਾਉਂਦੇ ਵੀ ੱੱਕੇ ਨੇ ਕਰਦੇ ਜੰਟ ਡੌਂਕਰ ਜੋ ਵੀ ਕਰਦੇ ਕਿੰਨੇ ਕੇ ਪੈਸੇ ਲੱਗੇ ਸੀ ਤੁਹਾਡੇ ਜੰਟ ਸਰ ਮੈਂ 42 ਲੱਖ ਕੀਤਾ ਸੀ ਇਹਨਾਂ ਨੇ ਅਰੇਂਜ ਅਰੇਂਜ ਕਿਦਾਂ ਕਿਦਾਂ ਪੈਸੇ ਦਾ ਕਿਉਂ ਇਹਨੇ ਪੈਸੇ ਹੁੰਦੇ ਨਹੀਂ ਆ ਤੇ ਜ਼ਮੀਨ ਜਮੂਨ ਗਿਆਨੇ ਪਾਈ ਜਾਂ ਕਿਦਾਂ ਅਰੇਂਜ ਕੀਤਾ ਸੀ ਸਰ ਹਾਂਜੀ ਕੋਈ ਲਿਮਟ ਬਣਾਈ ਮੈਂ ਕੋਈ ਕੁਝ ਪੈਸੇ ਇਦਾਂ ਇਕੱਠੇ-ਕੁੱਠੇ ਕਰਕੇ ਕੀਤੇ ਸੀ ਜੀ ਕੁਝ ਵੇਚ ਹਨ ਫਿਊਚਰ ਪਲਾਨ ਕੀ ਤੁਹਾਡਾ ਕਿ ਇੱਥੇ ਲੈ ਕੇ ਕੰਮ ਕਰੋਗੇ ਜਾਂ ਫਿਰ ਦੁਬਾਰਾ ਦੁਬਾਰਾ ਸੁਪਨਾ ਦੁਬਾਰਾ ਵੇਖੋਗੇ ਫਿਊਚਰ ਸਾਰੋਂ ਹੁੰਦੇ ਉੱਜੜ ਗਏ ਦੀ ਸਭ ਕੁਝ ਜੋ ਹੈਗਾ ਹੀ ਉਹ ਵੀ ਵਜ੍ਹਾ ਵੱਡ ਬੈਠੀਆਂ ਜੀ ਹੁਣ ਤੇ ਇਹੋ ਹੀ ਸਰਕਾਰ ਨੂੰ ਪੀ ਲਿਆ ਜੀ ਕਿ ਝੰਡਾ ਝੰਡਾ ਦੇ ਕਾਰਵਾਈ ਕੀਤੀ ਜਾਵੇ ਜੀ ਹਰ ਇੱਕ ਦੇ ਮਿਆਂ ਨਹੀਂ ਕਹਿੰਦਾ ਮੇਰੇ ਜਿੰਨੇ ਵਾਏ ਬੱਚੇ ਹਰ ਇੱਕ ਦੇ ਪੈਸੇ ਦਵਾਈ ਜਾਣ ਜੀ ਸਰਕਾਰਾਂ ਚੋਂ ਤੇ ਸਾਰ ਸਾਰ ਕੁਝ ਹੋ ਰਿਹਾਦਾ ਜੀ ਜਿਹੜੇ ਝੰਡਾ ਇਹਨਾਂ ਨੇ ਜੋ ਕੀਤਾ ਇਹਨਾਂ ਕੀਤਾ ਸਭ ਕੁਝ 6 6 ਮਹੀਨੇ ਬੰਦਿਆਂ ਨੂੰ ਬਾਹਰ ਛੱਡਿਆ ਉੱਥੇ ਜਾਂ ਕਿ ਇਹਨੂੰ ਸਾਲ ਹੋ ਗਿਆ ਕਿਨੂੰ 2 ਸਾਲ ਹੋ ਗਏ ਆ ਸਰਕਾਰਾਂ ਜਿਉਂਦੇ ਸਭ ਕੁਝ ਇਹਨਾਂ ਨੂੰ ਕਰਨ ਦੇ ਸਭ ਕੁਝ ਪੈਸੇ ਵੀ ਮਿਲ ਸਕਦੇ ਆ ਜੀ ਬਿਲਕੁਲ اے او ਸੀ ਨੌਜਵਾਨ ਚੌਧਰਪੁਰ ਦਾ ਜੀ ਉਹ ਕੀ ਕਹਿ ਰਿਹਾ ਲੋਕਾਂ ਨੂੰ ਅਪੀਲ ਵੀ ਕਰ ਰਿਹਾ ਵੀ ਜਾਣਾ ਤੇ ਇੱਕ ਨੰਬਰ ਤੇ ਜਾਓ ਨਹੀਂ ਤਾਂ ਨਾ ਆ ਜਾਓ ਇੱਥੇ ਲੈ ਕੇ ਕੋਈ ਕੰਮ ਕੀਤਾ ਜੇ ਤਾਂ ਵਧੀਆ ਹੈ ਕਿਉਂਕਿ ਆਪਣੇ ਪ੍ਰਵਾਹ ਚ ਰਹਿ ਕੇ ਭਾਵੇਂ ਦਾਲਫੂਰ ਦਾ ਖਾਦਾ ਜਾਵੇ ਉਹ ਵੀ ਬਹੁਤ ਸੁਖ ਦਿੰਦਾ ਸੋ ਇੱਥੇ ਜਿਹੜੀ ਮਸੀਬਤਾਂ ਝੱਲ ਕੇ ਨੌਜਵਾਨ ਵਾਪਸ ਆਇਆ ਇਹ ਇਹਨੂੰ ਹੀ ਪਤਾ ਆਪਣਾ ਮੈਂ ਜੰਗਲਾਂ 'ਚ ਕਹਿੰਦੇ ਬੰਦਾ ਗਿਆ ਵਾਪਸ ਨਹੀਂ ਆਉਂਦਾ ਇਹ ਸੋ ਕਿਸਮਤ ਚੰਗੀ ਸੀ ਕਿ ਅਕੇ ਕੰਨ ਟਪ ਕੇ ਲੇਕਿਨ ਉੱਥੇ ਜਾ ਕੇ ਰਿਪੋਰਟ ਹੋ ਗਏ ਵਾਪਸ ਆਇਨੇ ਲੇਕਿਨ ਕੋਈ ਲੋਕ ਐਸੇ ਆ ਗਏ ਨੇ ਪਨਾਮਾ ਜੰਗਲ ਦੇ ਥਰ ਕਿਥੇ ਗਏ ਨੇ